ਮੈਂ ਅਮਨਦੀਪ ਸਿੰਘ, ਨਵਾਂ ਪਿੰਡ ਕਲਬਾਣੂ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਤੋਂ ਬਿਲੋਂਗ ਕਰਦਾ ਹਾਂ। ਮੈਂ ਸ਼੍ਰੀ ਭਗਵੰਤ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਉਹਨਾਂ ਨੇ ਸਾਨੂੰ ਆਰਮੀ ਚੋਂ ਰਿਟਾਇਰ ਹੋਣ ਤੋਂ ਬਾਅਦ ਵੀ ਪੁਲਿਸ ਜੁਆਇਨ ਕਰਨ ਦਾ ਓਪਰਚੁਨਿਟੀ ਦਿੱਤੀ ਹੈ। ਸ਼੍ਰੀ ਭਗਵੰਤ ਮਾਨ ਜੀ ਬਹੁਤ ਹੀ ਅਲੱਗ-ਅਲੱਗ ਮਹਿਕਮਿਆਂ ਵਿੱਚ ਭਰਤੀਆਂ ਲੈ ਕੇ ਆ ਰਹੇ ਨੇ। ਹਰ ਸਾਲ ਵੱਖ-ਵੱਖ ਮਹਿਕਮਿਆਂ ਵਿੱਚ ਭਰਤੀਆਂ ਹੋ ਰਹੀਆਂ ਨੇ। ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਦੋ ਹਜ਼ਾਰ ਵੀਹ ਵਿੱਚ ਆਰਮੀ ਵਿੱਚੋਂ ਰਿਟਾਇਰ ਆਇਆ ਸੀ ਅਤੇ ਆਉਣ ਤੋਂ ਬਾਅਦ ਫਾਦਰ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਦਾ ਸੁਪਨਾ ਸੀ ਕਿ ਮੈਂ ਪੁਲਿਸ ਵਿੱਚ ਜੋਬ ਅਪਲਾਈ ਕਰਾਂ। ਉਸ ਤੋਂ ਬਾਅਦ ਮੈਂ ਆਪਣੀ ਤਿਆਰੀ ਸ਼ੁਰੂ ਕੀਤੀ। ਤਿਆਰੀ ਸ਼ੁਰੂ ਕਰਨ ਤੋਂ ਬਾਅਦ ਮੈਂ ਭਰਤੀ ਦੇਖੀ ਅਤੇ ਮੈਂ ਪੁਲਿਸ ਫੋਰਸ ਜੁਆਇਨ ਕਰ ਲਈ। ਕੋਈ ਪੈਸਾ ਨਹੀਂ ਚੱਲਿਆ, ਨਾ ਹੀ ਕੋਈ ਸਿਫਾਰਸ਼ ਚੱਲੀ ਹੈ। ਅਠਾਰਾਂ ਤਰੀਕ ਨਵੰਬਰ ਮਹੀਨੇ ਦੋ ਹਜ਼ਾਰ ਚੌਵੀ ਚ ਅਸੀਂ ਐਜ ਏ ਕਾਂਸਟੇਬਲ ਜੁਆਇਨ ਕਰ ਲਿਆ। ਜੀ, ਮੈਂ ਆਪਣੇ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਪਹਿਲਾਂ ਤਾਂ ਭਰਤੀਆਂ ਨਹੀਂ ਹੋ ਰਹੀਆਂ ਸੀਗੀਆਂ, ਇਸ ਕਰਕੇ ਮਜਬੂਰੀ ਸੀ ਬਾਹਰ ਜਾਣਾ, ਪਰ ਹੁਣ ਸ਼੍ਰੀ ਭਗਵੰਤ ਮਾਨ ਜੀ ਨੇ ਬਹੁਤ ਓਪਰਚੁਨਿਟੀਆਂ ਦਿੱਤੀਆਂ ਨੇ। ਇੱਥੇ ਰਹਿ ਕੇ ਹੀ ਜੋਬ ਲਈ ਅਪਲਾਈ ਕਰੋ ਅਤੇ ਜੋਬ ਕਰੋ ਅਤੇ ਪੰਜਾਬ ਨੂੰ ਅੱਗੇ ਵਧਣ ਵਿੱਚ ਮਦਦ ਕਰੋ। ਅਸੀਂ ਵੀ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਵਧੀਆ ਤੇ ਇਮਾਨਦਾਰੀ ਨਾਲ ਨੌਕਰੀ ਕਰਾਂਗੇ।